ਆ ਜੀ ਹਾਂ, ਅੱਜ ਗੱਲ ਕਰਦੇ ਹਾਂ ਰਾਏਕੋਟ ਰੋਡ ਮਲੇਰਕੋਟਲਾ ਦੀ, ਜੋ ਕਿ ਖੇਰੂ ਖੇਰੂ ਹੋ ਚੁੱਕਿਆ ਹੈ ਔਰ ਇਹ ਪਿਛਲੇ ਕਈ ਸਾਲਾਂ ਤੋਂ ਇਸ ਸੜਕ ਦੀ ਹਾਲਤ ਬਹੁਤ ਹੀ ਜ਼ਿਆਦਾ ਬਦ ਤੋਂ ਬਦਤਰ ਹੋ ਚੁੱਕੀ ਹੈ ਔਰ ਮਲੇਰਕੋਟਲਾ ਦਾ ਜ਼ਿਲ੍ਹਾ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਉਸ ਨੂੰ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਰੱਤੀ ਭਰ ਪਰਵਾਹ ਨਹੀਂ ਹੈ ਕਿ ਮਲੇਰਕੋਟਲਾ ਦੇ ਲੋਕ ਕਿਸ ਤਰ੍ਹਾਂ ਦੀ ਜ਼ਿੰਦਗੀ ਬਤੀਤ ਕਰ ਰਹੇ ਹਨ ਔਰ ਇਸ ਸੜਕ ਦੇ ਉੱਪਰ ਬਹੁਤ ਵੱਡੇ ਖੱਡੇ ਪੈ ਚੁੱਕੇ ਹਨ ਅਤੇ ਬਾਰਿਸ਼ ਹੋਣ ਕਾਰਨ ਆਉਣ ਜਾਣ ਵਾਲੇ ਵਾਹਨਾਂ ਨੂੰ ਟੋਇਆਂ ਦਾ ਪਤਾ ਨਹੀਂ ਲੱਗ ਸਕਦਾ, ਜਿਸ ਵਿੱਚ ਵਾਹਨ ਆ ਕੇ ਫਸ ਜਾਂਦੇ ਹਨ ਅਤੇ ਗਿਰ ਜਾਂਦੇ ਹਨ ਅਤੇ ਅਣਸੁਖਾਵੀਆਂ ਘਟਨਾਵਾਂ ਵਾਪਰ ਜਾਂਦੀਆਂ ਹਨ। ਮਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ। ਵੀਰ ਜੀ, ਅੱਜ ਆਪਣਾ
ਮੇਰਾ ਨਾਮ ਮੁਹੰਮਦ ਇਮਰਾਨ ਆ ਮੇਰਾ ਨਾਮ।
ਇਮਰਾਨ ਜੀ, ਕੀ ਹਾਦਸਾ ਹੋਇਆ? ਤੁਸੀਂ ਬਹੁਤ ਹੀ ਥੱਕੇ ਹੋਏ ਮਹਿਸੂਸ ਕਰ ਰਹੇ ਹੋ ਆਪਣੇ ਆਪ ਨੂੰ।
ਦੇਖੋ, ਹਾਦਸਾ ਇਹ ਹੋਇਆ ਜੀ, ਦੇਖੋ, ਇੱਕ ਤਾਂ ਸੜਕਾਂ ਟੁੱਟੀਆਂ ਹੋਈਆਂ ਨੇ ਸਾਰੀਆਂ ਇਹ ਵਾਲੀਆਂ। ਦੇਖੋ, ਆਟੋ ਲੰਘਦੇ ਨੇ ਇੱਥੇ, ਉਹ ਮੈਂ ਆਟੋ ਖੜਾ ਹੈ, ਉਹ ਵੀ ਪਲਟ ਜਾਣਾ ਸੀਗਾ ਤੇ ਹੁਣ ਇਹ ਆਟੋ ਪਲਟਿਆ, ਵਜਨ ਦਾ ਲੱਦਿਆ ਹੋਇਆ ਸੀਗਾ, ਇਹਦੇ ਵੀ ਟੇਲਾਂ ਦੀਆਂ, ਬਹੁਤ ਸਮਾਨ ਸੀਗਾ ਤੇ ਨੁਕਸਾਨ ਬਹੁਤ ਹੋ ਗਿਆ। ਆਟੋ ਦਾ ਨੁਕਸਾਨ ਹੋਇਆ ਏ, ਸਮਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਮੇਰੇ ਭਾਈ ਤੇ ਸੱਟ ਵੀ ਲੱਗੀ ਆ ਆਟੋ ਵਾਲੇ ਦੇ। ਇਸ ਕਰਕੇ ਮੇਰੇ ਭਾਈ ਇਸ ਚੀਜ਼ ਦਾ ਹੱਲ ਕੀਤਾ ਜਾਵੇ। ਦੇਖੋ, ਸੜਕਾਂ ਟੁੱਟੀਆਂ ਪਈਆਂ ਨੇ, ਪਾਣੀ ਖੜਾ ਏ, ਉਹ ਪਾਣੀ ਦੇ ਵਿੱਚ ਟੋਇਆਂ ਦਾ ਪਤਾ ਹੀ ਨਹੀਂ ਲੱਗਦਾ ਆਪਾਂ ਨੂੰ ਕਿ ਟੋਏ ਕਿੱਥੇ ਨੇ।
ਹੂੰ ਹੂੰ
ਇੱਥੇ ਟੋਆ ਸੀਗਾ ਬਹੁਤ ਬੜਾ, ਜਿਹਦੇ ਕਾਰਨ ਇਹ ਆਟੋ ਪਲਟਿਆ ਏ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਦੇਖੋ, ਮੰਗ ਤਾਂ ਅਸੀਂ ਸਰਕਾਰ ਤੋਂ ਉਹੀ ਕਰਦੇ ਹਾਂ ਕਿ ਬਸ ਸੜਕਾਂ ਬਣਾਈ ਜਾਣ ਇਹ ਵਾਲੀਆਂ ਤੇ ਜਿਹੜੀ ਪਰੇਸ਼ਾਨੀ ਸਾਨੂੰ ਆਈ ਆ ਤੇ ਸਮਾਜ ਨੂੰ ਪਰੇਸ਼ਾਨੀ ਆਈ ਆ, ਸਾਨੂੰ ਪਰੇਸ਼ਾਨੀ ਆਈ ਆ। ਦੇਖੋ, ਆਟੋ ਲੰਘਦੇ ਨੇ, ਰਿਕਸ਼ੇ ਲੰਘਦੇ ਨੇ, ਗੱਡੀਆਂ ਲੰਘਦੀਆਂ ਨੇ, ਬੱਸਾਂ ਲੰਘਦੀਆਂ ਨੇ, ਇਹ ਬਹੁਤ ਜ਼ਿਆਦਾ ਕੋਈ ਦਿੱਕਤ ਪਰੇਸ਼ਾਨੀ ਸਾਨੂੰ ਆਈ ਇਸ ਚੀਜ਼ ਦੀ। ਇਸ ਕਰਕੇ ਇਸ ਦਾ ਜ਼ਿਆਦਾ ਤੋਂ ਜ਼ਿਆਦਾ ਹੱਲ ਕੀਤਾ ਜਾਵੇ। ਦੇਖੋ, ਪੰਜਵਾਂ ਆਟੋ ਆ ਇਹ, ਅੱਜ ਦਿਹਾੜੀ ਦੇ ਵਿੱਚ ਇਹ ਪੰਜਵਾਂ ਆਟੋ ਪਲਟਿਆ ਇੱਥੇ।
ਹੂੰ
ਇਹ ਦੁਕਾਨ ਵਾਲੇ ਸਾਨੂੰ ਦੱਸਦੇ ਨੇ ਕਿ ਚੌਥਾ ਪੰਜਵਾਂ ਆਟੋ ਪਲਟਿਆ ਇਹ ਵਾਲਾ।
ਓਕੇ।
ਇਸ ਕਰਕੇ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨੂੰ ਸਫਾਈ ਦੇ ਨਾਲ ਕਿ ਬਣਾਇਆ ਜਾਵੇ।
ਹਾਂਜੀ, ਅਸੀਂ ਨਾ ਗਏ ਸੀਗੇ ਤੇ ਉੱਥੇ ਮੀਂਹ ਦੇ ਨਾਲ ਹ- ਬਹੁਤ ਬੁਰਾ ਹਾਲ ਆ, ਹਨਾ। ਸਾਨੂੰ ਬੜਾ ਤਰਸ ਆਇਆ, ਉਹ ਵਿਚਾਰਾ ਗਰੀਬ ਬੰਦਾ ਆਪਣਾ ਟੈਂਪੂ ਲੈ ਕੇ ਕਿਸੇ ਦੀਆਂ ਟਾਈਲਾਂ ਲੈ ਕੇ ਜਾ ਰਿਹਾ ਸੀਗਾ ਤੇ ਉਹ ਟਾਈਲਾਂ ਗਿਰ ਗਈਆਂ, ਹਨਾ। ਜਿਹਨੇ ਜਿਹਦੇ ਦੁ- ਅਹ ਟਾਈਲਾਂ ਸੀਗੀਆਂ, ਉਹਨੇ ਤਾਂ ਅਹ, ਉਹਦੇ ਉੱਤੇ ਕਲੇਮ ਪਾਉਣਾ ਜਿੱਦਾਂ। ਬ- ਅਹ, ਸ- ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡਾ ਜ਼ਿਲ੍ਹਾ ਤਾਂ ਬਣ ਗਿਆ ਮਲੇਰਕੋਟਲਾ, ਪਰ ਜ਼ਿਲ੍ਹੇ ਵਾਲੇ ਕੋਈ ਕੰਮ ਨਹੀਂ ਹੈਗੇ, ਸਾਨੂੰ ਐ ਲੱਗਦਾ, ਖਾਸ ਕਰ ਰਾਏ ਅਹ ਰਾਏਕੋਟ ਰੋਡ ਦੇ ਤੇ ਜਿੱਥੇ ਕਿ ਸੜਕ ਦਾ ਬੁਰਾ ਹਾਲ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜ਼ਰੂਰ ਸਾਰੇ ਕੰਮਾਂ ਨੂੰ ਛੱਡ ਕੇ ਪਹਿਲਾਂ ਰਾਏਕੋਟ ਰੋਡ ਵੱਲ ਧਿਆਨ ਦਿੱਤਾ ਜਾਵੇ, ਤਾਂ ਕਿ ਜਿਹੜੀ ਸਾਡੀ ਸਾਰੀ ਆਵਾਜਾਈ ਆ, ਸਾਰੀ ਨੂੰ ਜਿਹੜੀ ਦਿੱਕਤ ਆ ਰਹੀ ਆ, ਉਹਨੂੰ ਦੂਰ ਕੀਤਾ ਜਾਵੇ, ਗਰੀਬ ਬੰਦਿਆਂ ਨੂੰ ਹੋ ਰਹੀਆਂ ਦੁਰਘਟਨਾਵਾਂ ਤੋਂ ਬਚਾਇਆ ਜਾਵੇ। ਸਾਡੇ ਦੇਖਦੇ ਦੇਖਦੇ ਪੰਜ ਛੇ ਟੈਂਪੂ ਉੱਥੇ ਮਤਲਬ ਡਿੱਗੇ, ਜਿਨ੍ਹਾਂ ਦੇ ਵਿੱਚ ਉਹਨਾਂ ਦਾ ਬਹੁਤ ਜ਼ਿਆਦਾ ਅ, ਨੁਕਸਾਨ ਹੋਇਆ। ਅਸੀਂ ਇਹ ਦੁਬਾਰਾ ਫੇਰ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਰਾਏਕੋਟ ਅ, ਦੀ ਜਿਹੜੀ ਸੜਕ ਆ, ਉਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ।
ਅਰੇ ਕਿਹਨਾਂ ਨੇ ਟਾਈਲਾਂ ਜਿਹੀਆਂ ਲਗਾ ਕੇ ਕੰਮ ਬੁੱਤਾ ਸਾਰਤਾ?
ਉਹ ਟਾਈਲਾਂ ਲਾ ਕੇ ਤਾਂ ਸਾਨੂੰ ਐਂ ਲੱਗਦਾ ਵੀ ਥੋੜ੍ਹਾ ਜਿਹਾ ਜਿਵੇਂ ਏਰੀਆ ਮੰਨਿਆ ਹੋਵੇ ਵੀ ਇੰਨਾ ਕੁ ਏਰੀਆ ਹੀ ਆਪਾਂ ਠੀਕ ਕਰਨਾ ਸੀਗਾ। ਉੱਥੇ ਬਹੁ ਉੱਥੇ ਵੀ ਬਹੁਤ ਜ਼ਿਆਦਾ ਡੂੰਘਾ ਸੀਗਾ। ਪਰ ਸਾਰੀ ਮਤਲਬ ਜਿੱਥੇ ਤੱਕ ਸਾਡਾ ਸ਼ਹਿਰ ਰਾਏਕੋਟ ਰੋਡ ਆ, ਉਹ ਸਾਰਾ ਠੀਕ ਹੋਣਾ ਚਾਹੀਦਾ। ਪੁਲ ਬਣਾ ਤਾ, ਪੁਲ ਦੇ ਥੱਲੇ ਕਿਸੇ ਨੇ ਨਹੀਂ ਧਿਆਨ ਕੀਤਾ ਕਿ ਇਹ ਪਾਣੀ ਦਾ ਨਿਕਾਸ ਕਿੱਧਰ ਨੂੰ ਜਾਣਾ ਚਾਹੀਦਾ। ਉਹ ਬਿਲਕੁਲ ਲੋਕਾਂ ਨੂੰ ਮਤਲਬ ਤੰਗ ਕਰ ਰਿਹਾ ਹੈ ਨਾ, ਲੋਕਾਂ ਦੇ ਘਰਾਂ 'ਚ ਵੜ ਰਿਹਾ। ਉੱਥੋਂ ਲੰਘਣਾ ਵੀ ਮੁਸ਼ਕਲ ਆ। ਪੈਦਲ ਯਾਤਰੀਆਂ ਦਾ ਵਿਚਾਰਿਆਂ ਦਾ ਕੀ ਬਣਦਾ ਹੋਊਗਾ? ਸਾਡੇ ਵਰਗੇ ਤਾਂ ਚਲੋ ਗੱਡੀ 'ਚ ਜਾਂਦੇ ਹਾਂ ਜਾਂ ਮੋਟਰਸਾਈਕਲ ਸਕੂਟਰ 'ਤੇ ਜਾਂਦੇ ਹਾਂ ਤਾਂ, ਪਰ ਜਿਹੜੇ ਪੈਦਲ ਲੋਕ ਚੱਲਦੇ ਆ ਉਹਨਾਂ ਦਾ ਬਹੁਤ ਬੁਰਾ ਹਾਲ ਆ। ਅਸੀਂ ਦੇਖਿਆ ਲੋਕਾਂ ਦੀਆਂ ਦੁਕਾਨਾਂ ਵੀ ਪਾਣੀ ਦੇ ਨਾਲ ਭਰੀਆਂ ਪਈਆਂ ਸੀ। ਸੋ ਪ੍ਰਸ਼ਾਸਨ ਨੂੰ ਇਹ ਜ਼ਰੂਰ ਧਿਆਨ ਦੇਣਾ ਚਾਹੀਦਾ। ਜਿੱਥੇ ਜ਼ਿਲ੍ਹਾ ਬਣਿਆ ਉੱਥੇ ਸਾਡਾ ਇੱਕ ਜਿਵੇਂ ਗੁਲਦਸਤਾ ਹੈ ਮਲੇਰਕੋਟਲਾ, ਉਵੇਂ ਇੱਥੇ ਕੰਮ ਵੀ ਚੰਗੇ ਹੋਣੇ ਚਾਹੀਦੇ ਆ। ਲੋਕਾਂ ਦੀ ਮਤਲਬ ਸਹੂਲਤਾਂ ਲਈ ਧਿਆਨ ਦੇਣਾ ਚਾਹੀਦਾ। ਸ਼ਹਿਰ ਦੇ ਵਿੱਚ ਤੁਸੀਂ ਜਾਓਗੇ, ਉੱਥੇ ਵੀ ਬਹੁਤ ਬੁਰਾ ਹਾਲ ਆ। ਪਰ ਜਿਵੇਂ ਮਤਲਬ ਸਾਨੂੰ ਬਹੁਤ ਦੁੱਖ ਲੱਗਦਾ ਇਹੋ ਜਿਹੀਆਂ ਗੱਲਾਂ ਜਦੋਂ ਦੇਖਦੇ ਹਾਂ ਪਬਲਿਕ ਦੀਆਂ। ਸੋ ਪ੍ਰਸ਼ਾਸਨ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ।
ਹਾਂ ਜੀ।
ਮੈਂ ਇੰਦਰਜੀਤ ਸਿੰਘ ਮੋਢੇ ਬੇਨਤੀ ਕਰ ਰਿਹਾ ਪ੍ਰਸ਼ਾਸਨ ਨੂੰ ਕਿ ਜੋ ਪਿਛਲੇ ਦਿਨਾਂ 'ਚ ਮੈਂ ਕੋਈ ਗੱਲ ਸੁਣੀ ਸੀਗੀ ਬਈ ਇਹ ਮਾਲੇਰਕੋਟਲਾ ਫਾਟਕ ਤੋਂ ਲੈ ਕੇ ਕੈਂਚੀਆਂ ਤੱਕ ਸੜਕ ਚੌੜੀ ਕਰਕੇ ਡਿਵਾਈਡਰ ਲੱਗਣਾ ਹੈ। ਪਰ ਮੈਂ ਬੇਨਤੀ ਕਰਦਾ ਕਿ ਸੂਏ ਤੱਕ ਸੜਕ ਚੌੜੀ ਕਰਕੇ ਡਿਵਾਈਡਰ ਲਾਇਆ ਜਾਵੇ ਤਾਂ ਮੈਂ ਕੋਟਨ ਕੋਟ ਪ੍ਰਸ਼ਾਸਨ ਦਾ ਧੰਨਵਾਦ ਕਰੂੰਗਾ ਔਰ ਇਹ ਹੋਣਾ ਚਾਹੀਦਾ ਤੇ ਮੈਂ ਮੰਗ ਕਰਦਾ।
ਫਿਲਹਾਲ ਜਿਹੜੀ ਪ੍ਰੋਬਲਮ ਆ, ਦਿੱਕਤ ਆ, ਤਕਲੀਫ ਆ ਲੋਕਾਂ ਨੂੰ ਆ ਰਹੀ ਆ, ਸੜਕਾਂ ਟੁੱਟੀਆਂ ਪਈਆਂ, ਟੋਏ ਪੈ ਪਏ ਨੇ, ਪਾਣੀ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਅੱਜ ਪੰਜ ਆਟੋ ਗਿਰ ਗਏ।
ਹਾਂ, ਇਹ ਜਿਹੜੀ ਮਤਲਬ ਪੰਜ ਅ, ਆਟੋ ਵੀ ਟੇਢੇ ਹੋ ਗਏ ਉੱਥੇ ਉੱਥੇ ਉਹਨਾਂ ਦਾ ਗਰੀਬ ਬੰਦਿਆਂ ਦਾ ਨੁਕਸਾਨ ਵੀ ਹੋਇਆ, ਪਾਣੀ ਵੀ ਖੜਾ। ਤਾਂ ਇਹ ਜਦੋਂ ਆਪਾਂ ਇਹਨੂੰ ਡਿਵਾਈਡਰ ਲਾਵਾਂਗੇ, ਸੜਕ ਉੱਚੀ ਕਰਾਂਗੇ ਤਾਂ ਇਹ ਸਾਰੀਆਂ ਮੁਸ਼ਕਲਾਂ ਹੱਲ ਹੋ ਜਾਣਗੀਆਂ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਇਹਦਾ ਧਿਆਨ ਦਿੱਤਾ ਜਾਵੇ ਤੇ ਇਹ ਸੜਕ ਬਣਾ ਕੇ ਡਿਵਾਈਡਰ ਲਾਇਆ ਜਾਵੇ।